<laughs> <laughs> बसंती जब तक तुम्हारे पांव चलेंगे तब तक फुल्लू की सांसें चलेंगी नाच बसंती नाच ओ मेनु बसंती वाला नहीं आता बीबी नंती वाला आता <laughs> <laughs> ही चल फिर ओ आंदे ला फिर ओए ये भी कंदरखाना जाया तो ਨਾ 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 ਪਾਪਾ ਮਾਰੀ ਨਾ ਮਾਰੀ ਨਾ ਇਹ ਕੀ ਬੰਦਿਆ ਹੈ ਸਾਡੇ ਪ੍ਰਾਣ ਗੁੰਡਿਆਨੇ ਫੜ ਲਿਆ ਸੀ ਤੇ ਛਡਾਉਣ ਡਿਆ ਓਏ ਮੁਜਰਾ ਕਰ ਕਰ ਕੇ ਛਡਾਉਣ ਡਿਆ ਓਏ ਤੂੰ ਓ ਫੁੱਲੂ ਤੈਨੂੰ ਕਿਨੀ ਰੀ ਕਿਹਾ ਇਹਨਾਂ ਨੇ ਨਾ ਖੇਡਿਆ ਕਰ ਨਲੀ ਤੈਨੂੰ ਪੁੰਝਣੀ ਨਹੀਂ ਆਉਂਦੀ ਤੇ ਕਿੱਡਾ ਧਰਮਿੰਦਰ ਬਣਿਆ ਹੋ ਓ ਲੈ ਨੂੰ ਓਏ ਉਧਰ ਮਾਲ ਭੁੱਖਾ ਬੱਜਾ ਤੂੰ ਇਹਨੂੰ ਬੰਨ ਕੇ ਬੈਠਾ ਓ ਪੱਠਾ ਦਿੱਤਾ ਵੀ ਲਿਆ ਕਰੋ ਟਾਈਮ ਨਾਲ ਲਿਆਵਾਂਗੇ ਪਹਿਲਾਂ ਸਾਨੂੰ ਟੀਵੀ ਤੇ ਲਾ ਕੇ ਦੇ ਓ ਜਾ ਪਹਿਲਾਂ ਮੰਜਾ ਫੜ ਕੇ ਲਿਆ ਲਿਆ ਕੇ ਦੇਣਾ ਤੈਨੂੰ ਟੀਵੀ ਚalo ਇਧਰੋ ਹਾਏ ਮੇਰੀ ਪਿੰਸੀ ਓਏ ਫਿੰਸੀਆਂ ਨਿਕਲਣੀਆਂ ਖਾਂਡਨਾ ਦੇ ਮੂੰਹ ਪਰ ਛੜਦਾ ਮੜਕੇ ਰਾਤ ਨੂੰ ਆਂਦਾ ਮੇਰੇ ਚਮੂਨੇ ਲੜਦੇ ਆ ਅਗਰ ਨਹੀਂ ਹੈਗੀ ਤੁਹਾਨੂੰ ਕਦੇ ਓਏ ਪੂੰਡਿਆ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਫਿਲਮਾਂ ਫੁਲਮਾਂ ਦਾ ਘਰ ਛੜਦੇ ਤੇ ਵਿਆਹ ਵਿਊ ਦੇ ਬਾਰੇ ਸੋਚੋ ਵਿਆਹ ਜਦੋਂ ਮਰਜੀ ਕਰ ਦੋ ਮੈਂ ਆਪਾਂ ਪੱਤੇ ਆ ਰਹੀ ਆ ਉਹ ਤੇਰੀ ਨਹੀਂ ਗੱਲ ਕਰਨ ਡਿਆ ਮੈਂ ਆਪਣੀ ਗੱਲ ਕਰਨ ਡਿਆ ਉਹ ਵੇਖ ਕਦੋਂ ਦੀ ਤੁਹਾਡੀ ਮਾਂ ਮਰੀ ਆ ਉਹ ਮੈਂ ਤੇ ਉਦੋਂ ਦਾ ਲੰਗੀ ਡੈਰੀ ਤੁਰਿਆ ਫਿਰਨਿਆ ਵਾ ਉਹ ਤੈਨੂੰ ਕਿੱਥੋਂ ਲਾਭ ਦੀਏ ਤੇਰੇ ਨਾਪ ਦੀ ਨਹੀਂ ਲੱਭਣੀ ਹੁਣ ਕੋਈ ਵੀ ਓਏ ਨਾਪ ਨੂੰ ਗਾੜੀ ਪਥੂਈ ਲੈਣ ਜਾਣੀ ਪਪਾ ਵੈਸੇ ਤੈਨੂੰ ਸੰਗ ਸੁng ਆਉਂਦੀ ਆ ਕਿ ਨਹੀਂ ਜਵਾਨ ਮੁੰਡਿਆਂ ਦੇ ਸਾਹਮਣੇ ਤੂੰ ਆਪਣੇ ਵਿਆਹਾਂ ਦੀਆਂ ਗੱਲਾਂ ਕਰਨ ਡਿਆ ਓਏ ਭੁੰਡਿਆ ਓ ਮੈਂ ਵੀ ਤੁਹਾਡੇ ਨਾਲ ਦਿਲ ਪਰਚਾਵਾ ਹੀ ਕਰਨ ਡਿਆ ਉਹ ਤੁਹਾਡੀ ਮਾਂ ਦੀ ਜਗ੍ਹਾ ਨਹੀਂ ਲੈ ਸਕਦੀ ਕੋਈ ਵੀ ਪਪਾ ਇੱਕ ਸਕੀਮ ਹੈ ਇਹ ਉਹ ਗਾੜੀ ਪਾਪਾ ਫੁੱਲੂ ਦਾ ਵਿਆਹ ਕਰਦਿਏ ਤੇ ਦਾਜ ਚ ਟੀਵੀ ਮੰਗ ਲਾਂਗੇ ਦਾਜ ਚ ਟੀਵੀ ਉਹ ਇਹ ਗਾੜੀ ਐਫਸੀਆਈ ਤੇ ਲੱਗਾ ਵਾ ਉਹ ਨਾਲੇ ਦਾਜ ਵਾਲੀ ਲਾਂਤ ਨਹੀਂ ਖਟਣੀ ਆਪਾਂ ਔਰ ਨਾ ਮੈਂ ਹੀ ਦਾਜ ਲਿਆ ਸੀ ਤੇ ਨਾ ਮੈਂ ਆਪਣੇ ਮੁੰਡਿਆਂ ਦਾ ਹੀ ਲੈਣਾ ਵਾ ਪਾਪਾ ਫੇਰ ਆਪਾਂ ਟੀਵੀ ਕਿੱਦਾਂ ਲੈਣਾ ਵਾ ਓਏ ਅੱਗ ਲੱਗੀ ਤੁਹਾਨੂੰ ਟੀਵੀ ਦੀ ਉਹ ਰੇਡ ਵਾ ਸੁਣੋ ਆ ਆ ਮੈਨੂੰ ਸਾਰੀ ਜ਼ਿੰਦਗੀ ਹੋ ਗਈ ਮੈਂ ਰੇਡੂਆ ਸੁਣਿਆ ਤੇ ਹੁਣ ਰੇਡੂਆ ਤੇ ਬੈਠੇ ਰਹੀਏ ਮਾਸਾ ਗਾਂਵ ਵੀ ਵਧੀਦਾ ਹੁੰਦਾ ਵਾ ਟੀਵੀ ਤੇ ਪਤਾ ਕਿੰਨਾ ਕੁਝ ਆਉਂਦਾ ਵਾ ਖਬਰਾਂ ਆਉਂਦੀਆਂ ਫਿਲਮਾਂ ਆਉਂਦੀਆਂ ਨਾਟਕ ਆਉਂਦੇ ਮੰਡੀਆਂ ਦੇ ਭਾ ਤੇ ਨਾਲੇ ਗਾਣੇ ਵੀ ਆਉਂਦੇ ਓਏ ਭੁੱਲੂਆ ਆਪਾਂ ਕੀ ਨਾਲ ਲੈਨੇ ਨੇ ਪਾਪਾ ਚਿੱਤਰਹਾਰ ਵੀ ਹੁੰਦਾ ਹੀ ਓਏ ਬਕਾਵਾ ਤੁਹਾਨੂੰ ਕਿੱਤੜਾ ਹਾਲ ਉਹ ਵੇਖਿਓ ਕਿਤੇ ਮੇਰੇ ਕੋਲ ਚਿੱਤਰ ਲਾਲ ਨਾ ਕਰਾ ਲਿਓ ਉਹ ਨਾਲੇ ਤੁਹਾਡੇ ਚਾਚਾ ਲਹਿਗਾ ਤੇ ਹੈਗਾ ਟੀਵੀ ਉਧਰ ਮਰਿਆ ਕਰਵਾ ਜਾ ਕੇ ਅਹੀਂ ਨਹੀਂ ਜਾਣਾ ਚਾਚੇ ਚੂਚੇ ਹੱਲ ਥੋੜੇ ਨਹੀਂ ਮਾਂ ਜਾ ਪਤਾ ਕਿੰਨਾ ਕਰਦੇ ਟੀਵੀ ਦਾ ਨਾਲੇ ਚੰਗੇ ਲੱਗੀਦਾ ਸ਼੍ਰੀ ਕਾਂਗਰੇ ਟੀਵੀ ਵੇਂਦੇ ਅਹੀਂ ਨਹੀਂ ਜਾਣਾ ਸ਼੍ਰੀ ਕਾਂਗਲ ਉਹ ਤੁਹਾਨੂੰ ਕੌਣ ਕਹਿੰਦਾ ਸ਼੍ਰੀਕ ਆ ਓਏ ਉਹ ਕਾਲਾ ਭਰਾ ਵਾ ਮੇਰਾ ਤੁਹਾਡਾ ਚਾਚਾ ਵਾ ਚਾਚਾ ਤੇ ਤਾਈਓ ਸਾਨੂੰ ਪੰਜੇ ਬਿਠਾ ਦਿੰਦੇ ਨਾਲੇ 100 100 ਕੰਮ ਕਰਾਉਂਦੇ ਤੇ ਤੁਸੀਂ ਕਹ ਜਾਂਦੇ ਇਹ ਕੰਮ ਕਰਦੇ ਫਿਰ ਕੀ ਹੋ ਗਿਆ ਆ ਨਾਲੇ ਤੁਹਾਨੂੰ ਸ਼ਰੀਕਾਂ ਵਾਲੀਆਂ ਗੱਲਾਂ ਕੌਣ ਕਹਿੰਦਾ ਅਸੀਂ ਕੜਾ ਭੱਲਿਓ ਕਿੰਨੇ ਆ ਸਿਆਣੇ ਹੀ ਆਂਦੇ ਓ ਸਿਆਣਿਆਂ ਦੀਆਂ ਸਾਰੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ ਓ ਜਿੱਥੇ ਆਪਣੇ ਭੈਣ ਭਰਾ ਖਲੋ ਜਾਂਦੇ ਆ ਨਾ ਉੱਥੇ ਬਗਾਨਾ ਨਹੀਂ ਖਲੋਂਦਾ ਕੋਈ ਵੀ ਓ ਨਾਲੇ ਕਿਸੇ ਨੂੰ ਆਪਣਾ ਬਣਾਉਣ ਲਈ ਨਾ ਪਹਿਲਾਂ ਉਹਦੇ ਬਾਨਾ ਪੈਂਦਾ ਅਹੀਂ ਤਾਂ ਬਥੇਰਾ ਬੰਦੇ ਉਹਨਾਂ ਦੇ ਉਹ ਹੀ ਨਹੀਂ ਸਾਡੇ ਬੰਦੇ ਨਾਲੇ ਪਾਪਾ ਜਦੋਂ ਕੋਈ ਸੈਂਦਿਆਂ 'ਚ ਹੋ ਜੇ ਨਾ ਮਾੜੇ ਬੰਦਿਆਂ ਨੂੰ ਘਾਟ ਹੀ ਪੁੱਛਦੇ ਹੁੰਦੇ ਆ ਓਏ ਇਹ ਗੱਲ ਆ ਕੋਈ ਨਹੀਂ ਮੈਂ ਚੱਲਦਾ ਤੁਹਾਡੇ ਨਾਲ ਆਓ ਜੇ ਰਾਕ ਚੱਲ ਪਾਪਾ ਓਏ ਵੇਖ ਲੈਨੇ ਕਿਹੜੀ ਗੱਲ ਆ ਲੈ ਦੇ ਟੈਲੀਵਿਜ਼ਨ ਵੇਖਣੇ ਚਿੱਤਰ ਹਾਰ ਚੰਨਾ ਲੈ ਦੇ ਟੈਲੀਵਿਜ਼ਨ ਵੇਖਣੇ ਚਿੱਤਰ ਹਾਰ ਪਾਪਾ ਲੈ ਦੇ ਟੈਲੀ ਚਲੋ ਕਿਹੜੇ ਲਖਣ ਕਰਨ ਦੇ ਆ ਚੰਦਰ ਕਾਂਤਾ ਕੀ ਕਹਾਣੀ ਇਹ ਮਾਨਾ ਹੈ ਪੁਰਾਣੀ ਬਾਬਾ ਚੰਦਰ ਕਾਂਤਾ ਲੱਗੀ ਓ ਚਲੋ ਗਾ ਮਾਮੇ ਬਣੇ ਚੰਦਰ ਕਾਂਤਾ ਦੇ ਓ ਹਾਂ ਬਈ ਕਾਲਿਆ ਕੀ ਬੰਡਿਆ ਵਾ ਬਾਨਾ ਕੀ ਆ ਭਾਉ ਉਹ ਮੁੰਡਿਓ ਬੈਨ ਦਾ ਆਪਣੇ ਤਾਏ ਨੂੰ ਓ ਚਲੋ ਚਲੋ ਹਾਂ ਕਾਲਿਆ ਲੱਗਦਾ ਲੱਗੀ ਛੇੜ ਛੇੜ ਆਦਵਾਰ ਮਨਾਉਣ ਡਿਆ ਫਿਰ ਆਦਵਾਰ ਕੀ ਮਨਾਉਣਾ ਵਾ ਮੁੰਡਾ ਫੌਜੀ ਆ ਮੁੱਕਣ ਨਹੀਂ ਦੇਣ ਡਿਆ ਉਹ ਮੁੰਡਾ ਤੇ ਮੁੱਕਣ ਨਹੀਂ ਦੇਣ ਡਿਆ ਪਰ ਜੇ ਤੂੰ ਸਵੇਰ ਤੋਂ ਪੀਣ ਲੱਗ ਪਿਆ ਨਾ ਤੇ ਤੂੰ ਮੁੱਕ ਜਾਣਾ ਹੀ ਉਹ ਨਾਲੇ ਕੱਲਿਆਂ ਪੀਣੀ ਤੇ ਉਦਾਂ ਵੜੀ ਹਾਨੀਕਾਰਕ ਹੁੰਦੀ ਆ ਵਾਹ ਜੀ ਮਾਰ ਲਈਦੀ ਹੁੰਦੀ ਕਿਸ ਨੂੰ ਰਾਤ ਨੂੰ ਰੇਪ ਜਾਈ ਜਾਂਦਾ ਅਰੇ ਇਹਦਾ ਵੱਡਿਆ ਓਏ ਸਾਡੇ ਫੁੱਲੂ ਨੂੰ ਘੋੜਾ ਬਣਾਇਆ ਪਾਦੇ ਮੈਂ ਵੀ ਬਣਾਉਣਾ ਜੀ ਓਏ ਬੰਦਰ ਉਹ ਲਿਆ ਨਾ ਪਾ ਅਹੀਂ ਪੁਜਾ ਵੀ ਦੇਣਾ ਹੀ ਆ ਕਿਉਂ ਅਸੀਂ ਵਾਰੀ ਨਹੀਂ ਲੈਣੀ ਦਿਨੇ ਤੈਨੂੰ ਵਾਰੀ ਅਸੀਂ ਨਹੀਂ ਵੇਖਣਾ ਪਾਪਾ ਪੂਪਾ ਉਹ ਮੁੰਡਿਓ ਇਹ ਮਾਮਲ ਨਹੀਂ ਲਾਓ ਓਏ ਉਹ ਤੁਹਾਨੂੰ ਕਿਹਾ ਇਹ ਮਾਮਲ ਨਹੀਂ ਲਾਓ ਉਹ ਪਾਪਾ ਤੈਨੂੰ ਕਿੱਥੋਂ ਲਾ ਰਹੀ ਹੈ ਇਹ ਮਾਮਾ ਲਣੀ ਰੰਗੋਲੀ ਆਉਂਦੀ ਓ ਲਾਂਗੀ ਆ ਉਹ ਮੈਨੂੰ ਨਹੀਂ ਪਤਾ ਇਹ ਮਾਮਲ ਨਹੀਂ ਲਾਓ ਉਹ ਵਖਾ ਦਿਓ ਇਹਨੂੰ ਇਹ ਮਾਮਾ ਲਣੀ ਮਰਨ ਲੱਗਾ ਜੇ ਇਹ ਮਾਮਾ ਲਣੀ ਵਿਖਾਓ ਇਹ ਮਾਮਾ ਲਣੀ ਵਿਖਾਓ ਉਹ ਤੇਰੇ ਪਤਿਓਰੇ ਦੀ ਕੁੜੀ ਆ ਉਹ ਚੱਲ ਸ਼੍ਰੀ ਦੇਵੀ ਲਾ ਦੋ ਓ ਚੁੱਪ ਕਰਕੇ ਪੈ ਜਾ ਓ ਸ਼੍ਰੀ ਦੇਵੂ ਪਾਪਾ ਆ ਗਈ ਚੰਦਰਕਾਂਤਾ ਕੈਦ ਕੀਤੀ ਹਾਂ ਚੁੱਪ ਕਰਕੇ ਬਹਿ ਜਾ ਸ਼ੌਮ ਖਾਈਏ ਨਾ ਆਪਣੇ ਪਾਪੇ ਨੂੰ ਹੈ ਆ ਜਣੀ ਫੇ ਆ ਗਈ ਆ ਗਈ ਆ ਗਈ ਪਾਪਾ ਆਈ ਚੰਦਰਕਾਂਤਾ ਕੈਦ ਕੀਤੀ ਆਈ ਉਹ ਕੈਦ ਕੀਤੀ ਯਾਰ ਮੈਂ ਉਹਦੀ ਜ਼ਮਾਨਤ ਕਰਾਦਾ ਲੱਗਦਾ ਚੰਦਰਕਾਂਤਾ ਦਾ ਚੁੱਪ ਕਰਕੇ ਵੇਖ ਟੀ ਵੀ ਓਏ ਸ਼ਿਵਦਾਤਾ ਆ ਗਈ ਵੇਖੀ ਹੋਣੇ ਨੇ ਆਪਣੀ ਜ਼ੁਬਾਨ ਤੇ ਡੰਗ ਮਰਾਉਣਾ ਇਸ ਸੱਪ ਕੋਲ ਓ ਵੇਖੀ ਕਿ ਪਿੱਛੋਂ ਮੈਂ ਨਾ ਡੰਗ ਮਾਰਦਾ ਓ ਲੈ ਚਮੂਰੀ ਆ ਗਈ ਓ ਓ ਮਸ਼ੂਰੀ ਆ ਗਈ ਆ ਮਵੀ ਆਉਂਦਾ ਜੇ ਮੜੀ ਜੀ ਮਸ਼ਹੂਰੀ ਕਰਾਵਾਂ। ਜੋਦ ਕੀ ਸਫੇਦੀ ਮਿਰਨਾਸ ਆਏ ਕੰਦਾ ਵੀ ਕੱਪਾ ਖਿੱਲੀ-ਖਿੱਲ ਜਾਏ। ਹੋਏ ਵੀ ਕਰਨ ੜਾ ਜੇ ਟੇਕੇ ਬਹੁਤ ਟੇਕੇ। ਸਭ ਦੀ ਪਸੰਦ ਨਿਰਮਾ। ਤੁਹਾਨੂੰ ਮੈਂ ਕਹਿੰਦਾ ਚੁੱਪ ਕਰਕੇ ਵੇਖੋ ਟੀਵੀ ਬੰਦੇ ਬਣੋ। ਓ ਸਹਣੀ ਥੋੜੀ ਗੱਤ ਵਧਾ। ਓ ਬਾਦੂ ਆਵਾਜ਼ ਤੂੰ ਬੁਲਾ ਵਾ। ਮੈਂ ਵਧਾਦੇ ਆ ਥੋੜੀ ਕ। ਹੋਇ ਅਸੀਂ ਜਿੰਨੀ ਮਰਜ਼ੀ ਆਵਾਜ਼ ਕਰੀਏ ਟੀਵੀ ਤੁਹਾਡਾ ਕਿ ਤੁਹਾਡਾ। ਮੈਂ ਵਾਹੇ ਲਾਲਿਆ ਸਾਹਿਬ। ਤੇਰਾ ਦਿਲ ਵੀ ਥੋੜਾ ਹੀ ਆ ਥੋੜੇ ਆ ਉਹ ਥੋੜਾ ਨਹੀਂ ਥੋੜਾ ਆ ਮੇਰਾ ਨਾ ਇੱਕ ਤਾਂ ਤੇਰਾ ਨਹੀਂ ਪਤਾ ਲੱਗਦਾ ਕਦੀ ਮੈਨੂੰ ਵਾਵਾ ਕਹੋ ਕਦੀ ਮੈਨੂੰ ਥੋੜਾ ਕਹੋ ਉਹ ਚੰਗੀ ਤਰ੍ਹਾਂ ਸਲਾਹ ਹੀ ਕਰ ਲਾਂ ਕੀ ਕਹੀਏ ਤੈਨੂੰ ਆ ਵੇਲਾ ਕਾਇਆ ਕੀ ਜਾਂਦਾ ਹੀ ਉਹ ਠੀਕ ਕਹਿਂ ਦਿਆ ਵਾ ਮੈਨੂੰ ਤੇ ਇੱਕ ਕਾਲੇ ਦੀ ਸਮਝ ਨਹੀਂ ਆਈ ਵੀ ਉਹਨੇ ਤੁਹਾਡੇ ਨਾਂ ਕੀ ਸੋਚ ਕੇ ਰੱਖਿਆ ਕਿ ਐਦਾ ਨਾ ਸੈਣੀ ਕਿਸਦਾ ਨਾ ਥੋੜਾ ਉਹ ਐਡੇ ਕੀ ਲੈਂਟਰ ਪੰਨਦਾ ਰਿਹਾ ਸੀ ਤੂੰ ਹੀ ਕੀ ਰੌਲਾ ਪਾਇਆ ਇਧਰ ਟੇਸ਼ਨੇ ਲੱਗਿਆ ਜੀ ਤੋ ਚੱਕਾ ਲੱਗ ਹੋਣਾ ਯਾ ਜਾ ਸਣੀ ਲਾ ਗਿਆ ਅਹੀਂ ਕਾ ਜਾਈਏ ਆ ਜਾਣ ਕੇ ਜਿਹੜੇ ਵੇਖਣ ਆਏ ਆ ਹੁਣਤ ਨਹੀਂ ਰੋਂਦ ਮਾਰਨ ਦੇਣੇ ਇੱਕ ਜਣਾ ਸਾਡਾ ਜਾਊ ਇੱਕ ਤੁਹਾਡਾ ਚੱਲ ਕੋਈ ਨਹੀਂ ਜਾ ਸਣੀ ਜਾ ਭੁੱਲ ਤੂੰ ਆਓ ਜਾਓ ਕੋਈ ਨਹੀਂ ਲਾਓ ਜਾ ਭੁੱਲ ਜਾ ਵੈਹ ਤਾਇਆ ਤੁਸੀਂ ਕਦੋਂ ਕੋ ਲੈਣਾ ਟੀਵੀ ਉਹ ਕਿਉਂ ਤੂੰ ਪੈਸੇ ਦੇਣੇ ਆ ਉਹ ਮੈਂ ਤੇ ਉਦਾਂ ਪੁੱਛਣ ਡਿਆ ਵਾਂ ਕਿ ਅੱਜ ਕੱਲ ਦੇ ਸਾਰਿਆਂ ਦੇ ਘਰ ਟੀਵੀ ਹੈਗਾ ਵੈਹ ਕੋਈ ਨਗਲਾ ਹੀ ਬੰਦਾ ਹੋਊਗਾ ਜਿੰਨਾ ਘਰੇ ਟੀਵੀ ਨਹੀਂ ਹੈਗਾ ਹਾਂ ਪਾਪਾ ਵੇਲਾ ਹੀ ਸ਼ਰੀਕਾ ਭਾਈ ਚਰਾ ਉਹ ਵੇਖ ਨਹੀਂ ਲਿਆ ਓਏ ਆਹ ਕਿਹਦਾ ਵਾ ਟੀਵੀ ਆ ਮੇਰਾ ਹੀ ਆ ਇਹ ਤੇ ਮੇਰੇ ਪਾਪੇ ਦਾ ਵਾ ਤੁਸੀਂ ਕਦੋਂ ਲੈਣਾ ਵਾ ਦੱਸੋ ਭੁੰਡਿਆ ਕਦੋਂ ਲੈਣਾ ਵਾ ਮੈਨੂੰ ਕੀ ਪਤਾ ਆਪੇ ਦੱਸ ਕੇ ਕਦੋਂ ਲੈਣਾ ਵਾ ਓਏ ਆ ਤੁਹਾਡਾ ਚਿੱਟਾ ਵਾ ਨਾ ਟੀਵੀ ਓਏ ਅਸੀਂ ਰੰਗਦਾਰ ਟੀਵੀ ਲੈਣਾ ਵਾ ਰੰਗਾਂ ਵਾਲਾ ਰੰਗਾ ਵਾਲਾ ਆਹ ਓਏ ਓਏ ਉਹ ਨਾ ਲਿਓ ਉਹਦੇ ਰੰਗ ਮੁੱਕ ਜਾਂਦੇ ਆ ਐਵੇਂ ਕਿਧਰੇ ਰੰਗ ਭਰਾਂਦੇ ਫਿਰੋਗੇ ਹਾਂ ਤੈਨੂੰ ਕਹਦਾ ਫਿਕਰਾ ਰੰਗਾ ਦਾ ਅਸੀਂ ਆਪੇ ਪਵਾ ਲਾਂਗੇ ਰੰਗ ਪਾਪਾ ਉਹ ਟੇਸ਼ਨ ਬਦਲਣ ਵਾਲੀ ਗੁੱਲੀ ਜੀ ਵੀ ਲੈਣੀ ਆ ਉਹ ਫੇਰ ਮੈਂ ਆਪਣੇ ਕੋਲ ਹੀ ਰੱਖਿਆ ਕਰਨੀ ਕੋਈ ਨਹੀਂ ਪੁੱਤ ਤੂੰ ਹੀ ਰੱਖ ਲੈ ਕਰਨੀ ਹਾਂ ਤੂੰ ਦਿਆ ਸਾਨੂੰ ਮਾਰਦਾ ਕਰੋਗੇ ਉਹ ਜਾ ਵੇਖਾਂਗੇ ਪਿੰਡ ਜੇ ਵਸਿਆ ਨਹੀਂ ਤੇ ਮੰਗਣ ਵਾਲੇ ਪਹਿਲਾਂ ਹੀ ਆ ਗਏ ਆ ਉਹ ਆਈ ਉਹ ਨਹੀਂ ਆਈ ਹੁਣ ਉਹ ਨਹੀਂ ਆਈ ਉਹ ਹੁਣ ਆਈ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਇਹਦਾ ਮੂੰਹ ਚੀਨਾਲ ਕਰ ਦਈਏ ਉਹ ਇਹ ਕਿਹੜੀ ਤੋਪ ਆ ਕੇ ਕੀ ਨਾਲ ਨੂੰ ਕਰਦੀਏ ਤੇ ਫੇਰ ਇਹਦਾ ਛੱਬੇ ਕੇ ਘਰਾਂ ਨੂੰ ਕਰ ਦਿੰਨੇ ਆ ਉਹ ਨਾ ਨਾ ਉਹਨੂੰ ਨਾ ਕਰ ਦਿਓ ਉਹਨਾਂ ਦਾ ਬੁੱਢਾ ਗੰਦਵੜਾ ਬੱਕਦਾ ਜੇ ਇਹ ਨਾ ਹੋਵੇ ਤੁਹਾਡੇ ਟੀਵੀ ਤੇ ਸਿੱਧਾ ਪ੍ਰਸਾਰਣ ਚੱਲ ਜੇ ਉਹ ਇੱਧਰ ਨੂੰ ਕਰੋ ਇੱਧਰ ਨੂੰ ਉਹ ਭਾਈ ਉਹ ਕਿੰਨੀ ਗਰੀ ਦੱਸਾਂ ਤੁਹਾਨੂੰ ਕਿ ਨਹੀਂ ਆਈ ਨਹੀਂ ਆਈ ਕਿੱਦਾਂ ਚੜੇ ਟੰਮਨੇ ਦੇ ਕੰਜਰ ਦੇ ਪਿੰਡ 'ਚ ਲੋਕਮੈਂਟ ਕਰਾ ਦਿਓ ਕਿ ਭਾਪੇ ਆਡੇ ਨੂੰ ਕਬਜਿਆ ਤੇ ਉਹਨੂੰ ਅੱਜ ਨਹੀਂ ਆਈ ਉਹ ਕੋਈ ਨਹੀਂ ਕਾਲਿਆ ਦਵਾ ਮਰਾਤ ਹੋ ਇਹਨਾਂ ਨੂੰ ਇਹਦੇ ਆਵੇ ਬਕਵਾਸ ਕਰਨ ਡਿਆ ਤੂੰ ਮੈਨੂੰ ਦੱਸ ਅੱਜ ਆਈ ਹੈ ਕਿ ਨਹੀਂ ਆਈ ਉਹ ਪਾਹੂ ਤੂੰ ਵੀ ਮੁੰਡਿਆਂ ਦੇ ਨਾਲ ਰਲ ਗਿਆ ਵਾ ਮੈਂ ਉਹਨਾਂ ਵਾਂ ਦਵਾਈ ਲੈ ਕੇ ਉਹ ਜਾ ਲੈ ਲੈ ਪਾਪਾ ਕਬਜ ਤੇ ਨਵਜੇ ਚ ਕਿੰਨਾ ਕ ਫਰਕ ਹੁੰਦਾ ਓ ਥੋੜਾ ਜਿਹਾ ਫਰਕ ਹੁੰਦਾ ਓਏ ਉਹ ਕਬਜ ਵੀ ਅੜੜ ਕੇ ਚੱਲਦੀ ਆ ਤੇ ਨਵਜ ਵੀ ਅੜੜ ਕੇ ਚੱਲਦੀ ਆ ਤਾਈਓ ਆਪਾਂ ਪਾੜੜ ਕੇ ਚੱਲਣ ਡਿਆ ਵਾ ਤੇ ਹੋਰ ਗੱਲ ਤੇ ਸਹੀ ਆ ਜੈ ਹਿੰਦ ਤਦ ਯਾ ਕਿੱਦਾਂ ਪਪਾ ਫੌਜੀ ਆ ਗਿਆ ਓਏ ਸਿਰ ਤੇ ਪਗੜੀ ਮੂੰਹ ਤੇ ਠਾਠੀ ਪਾਲਚ ਕਰਕੇ ਬੂਟ ਆ ਗਿਆ ਹਾਏ ਮੇਰਾ ਰੰਗ ਰੂਟ ਆ ਗਿਆ ਹਾਏ ਮੇਰਾ ਰੰਗ ਰੂਟ ਆ ਗਿਆ ਓਏ ਲਿਆਓ ਫੌਜੀ ਨੂੰ ਪਿਆਓ ਪਾਣੀ ਪੋਣੀ ਫੌਜੀ ਆਹੀਂ ਤੇ ਤੈਨੂੰ ਸੰਦੇਸਾਂ ਵਿੱਚ ਨਿਕਲ ਆ ਤੂੰ ਕਿੱਧਰ ਆ ਗਿਆ ਮੈਂ ਉਹ ਮੇਰਾ ਘਰ ਆ ਮੈਂ ਆਵਾ ਨਾ ਉਹ ਨਹੀਂ ਉਹ ਗਾਣਾ ਜਾਨੀਆਂ ਸੰਦੇਸੇ ਆਤੇ ਹੈ ਹਮੇ ਤੜਪਾਤੇ ਹੈ ਕਿ ਘਰ ਕਦੋਂ ਉਹ ਚੁੱਪ ਕਰ ਜੋ ਆ ਗਿਆਂ ਵਾ ਘਰ ਹੁਣ ਤੁਹਾਨੂੰ ਤਾਰ ਪਾ ਕੇ ਦੱਸਾਂ ਓ ਤਾਇਆ ਤੂੰ ਸੁਣਾ ਕੀ ਚੱਲਣ ਡਿਆ ਓ ਚੱਲਣਾ ਕੀ ਆ ਪੁੱਤ ਚੰਦਰ ਕਾਂਤਾ ਚੱਲਣ ਡਈ ਓਏ ਓ ਨਹੀਂ ਭਰਾਵਾ ਲਾਈਫ ਠੀਕ ਚੱਲਣ ਡਈ ਆ ਓ ਲੈ ਬਾਰੇ ਤੈਨੂੰ ਫੋਜਿਆ ਕੀ ਦਸੀਏ ਬਾਤ ਚ ਸੜ ਤਾਂ ਦਦੋ ਭੱਜ ਗਈ ਡੇਰੀਆਂ ਦੇ ੱੱੱਕੇ ਖਾਂਦੇ ਆ ਓ ਸਕੂਲੇ ਵੀ ਚਾਰ ੱੱਕੇ ਖਾ ਲੈਣੇ ਸੀ ਤੈਨੂੰ ਪਤਾ ਲੱਗਦਾ ਓ ਇੰਨਾ ਸਕੂਲੇ ਕੀ ਜਾਣਾ ਇਹਨਾਂ ਨੂੰ ਟੀਵੀ ਦਾ ਵੇਲ ਤੇ ਮਿਲ ਜੇ ਪੁੱਤਾ ਇਹ ਵੀ ਤੇਰੇ ਤੇ ਹੀ ਗਿਆ ਵਾ ਮਾਂ ਪਰ ਧੀ ਪਿਤਾ ਪਰ ਘੋੜਾ ਬਹੁਤਾ ਨਹੀਂ ਤੇ ਥੋੜਾ ਥੋੜਾ ਨਾਲੇ ਤੂੰ ਵੀ ਘੜਾ ਵਾਜੇ ਦਾ ਖੜਾ ਛੜਦਾ ਵਾ ਓ ਚੱਲ ਇਹਦੇ ਮਿਰਤੇ ਚਲ ਗਿਆ ਤੇ ਆਹ ਕਿਹਦੇ ਤੇ ਗਿਆ ਮੈਂ ਕਾਲੇ ਤੇ ਓ ਵੀ ਤਾਂ ਤੇਰਾ ਹੀ ਭਰਾ ਵਾ ਉਹ ਕਿਤੇ ਕਿੱਡਾ ਕਵ ਗਿਆਨੀ ਆ ਕਿ ਉਹਨੇ ਖੋਜਾਂ ਕੀਤੀਆਂ ਓਏ ਫੌਜੀਆ ਇਥੇ ਤੰਦ ਨਹੀਂ ਇਥੇ ਤਾਣੀ ਵਿਗੜੀ ਆ ਉਹ ਤੂੰ ਦੱਸ ਦੇ ਦਿੱਤੀ ਆ ਫਿਰ ਤੈਨੂੰ ਸਰਕਾਰ ਨੇ ਛੁੱਟੀ ਉਹ ਦੇ ਹੀ ਦਿੱਤੀ ਤਾਇਆ ਨੌਕਰ ਕੀ ਦੇ ਨਖਰਾ ਕੀ ਹੋਏ ਤੇ ਤੂੰ ਨੌਕਰ ਆ ਥੋੜੇ ਹੋਣਾ ਤੇ ਸਾਰੇ ਪਿੰਡ ਚ ਰੌਲਾ ਪਾਇਆ ਮੰਗਲ ਫੌਜੀ ਆ ਮੰਗਲ ਫੌਜੀ ਆ ਥੋੜਿਆ ਤੁਹਾਡੀ ਤੇ ਬੇਤੀ ਬੜੀ ਖਰਾਬ ਹੋ ਗਈ ਹੋ ਇਹ ਤਾਂ ਸੱਚੀ ਨੌਕਰਿਆ ਓਏ ਇਹ ਕੋਈ ਮਾੜਾ ਮੋਟਾ ਨੌਕਰਿਆ ਓਏ ਜਨਤਾ ਦਾ ਨੌਕਰਿਆ ਓ ਜਿੰਨੇ ਵੀ ਸਰਕਾਰੀ ਨੌਕਰੀਆਂ ਕਰਦੇ ਆ ਨਾ ਉਹ ਸਾਰੇ ਨੌਕਰੀ ਆ ਓ ਨੌਕਰੀ ਦਾ ਤੇ ਅਰਥੀ ਨੌਕਰਿਆ ਉਹ ਛੱਡ ਫੌਜੀਆ ਇਹਨਾਂ ਨੂੰ ਕੀ ਬਤਾਵਾ ਟੀਵੀ ਤੇ ਵਹਦੇ ਰਿੰਦੇ ਸਾਰੀ ਦਿਹਾੜੀ ਉਹ ਟੀਵੀ ਤੋਂ ਕੋਈ ਸਿੱਖਿਆ ਵੀ ਦੇਕ ਨਹੀਂ ਟੀਵੀ ਤੋਂ ਇੱਕ ਬਾਦੂ ਗਾਣੇ ਆਉਂਦੇ ਆ ਓ ਚੱਲ ਗਾਣੇ ਸੁਣਾ ਦਿਓ ਫਿਰ ਫੌਜੀ ਨੂੰ ਲਾ ਫਿਰ ਸੁਣੋ ਢੜਕ ਚੁੜਾ ਢੜਕ ਚੁੜਾ ਟੁੱਟਿਆ ਟੁੱਟਿਆ ਵੇ ਰਾਮ ਦੇ ਆਤੜਕ ਚੂੜਾ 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 ਟੁੱਟਿਆ ਚੁੱਪ ਕਰਕੇ ਬਹਿ ਜਾ ਐਡਾ ਨੂੰ ਠੱਠਿਆਂ ਵਾਲਾ ਓਏ ਮੈਂ ਤੇ ਗਿਆ ਕੋਈ ਪਰਿਵਾਰਕ ਗੀਤ ਸੁਣਾਉਂਗੇ ਤੁਸੀਂ ਚੂੜਾ ਸ਼ੁਰੂ ਕਰਕੇ ਬਹਿ ਗਏ ਓ ਕਿਨੂੰ ਹੀ ਰੂਰ ਨਹੀਂ ਆਉਂਦੀ ਪਾਹ ਹੀਰਤ ਨਹੀਂ ਆਉਂਦੀ ਰਾਂਝਾ ਆਉਂਦਾ ਹੀ ਉਹ ਸੁਣਾਦੀ ਏ ਕੋਈ ਨਹੀਂ ਰਾਂਝਾ ਸੁਣਾ ਦੇ ਲਾਓ ਫਿਰ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹੱਲੇ ਕੱਟਿਓ ਨਾ ਕਾਲ ਜਿੱਚੋ ਨਾ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹੱਲੇ ਕੱਟਿਓ ਨਾ ਕਾਲ ਜਿੱਚੋ ਨਾ ਹੱਲੇ ਕੱਟਿਓ ਨਾ ਕਾਲ ਜਿੱਚੋ ਨਾ ਓਏ ਹੱਲੇ ਕਿਉਂ ਨਾ ਕੱਟਿਏ ਜਦੋਂ ਕਿ ਇਹਦੀ ਧੀ ਭੈਣ ਕੱਢ ਕੇ ਲੈ ਗਿਆ ਉਹਦੋਂ ਕੱਟਣਾ ਕੱਟੋ ਰਾਂਝੇ ਦਾ ਨਾਂ ਭਜਾਓ ਇਹਨੂੰ ਸਕੂਲੋਂ ਆ ਸਿੱਖਿਆ ਇਹਨਾਂ ਟੀਵੀ ਤੋਂ ਓ ਇਹਨਾਂ ਨੂੰ ਟੀਵੀ ਨੇ ਵਿਗਾੜਿਆ ਵਾ ਪੁੱਤ ਆ ਟੀਵੀ ਤੇ ਚੰਗੀਆਂ ਗੱਲਾਂ ਵੀ ਹੈਗੀਆਂ ਵਾ ਸਿੱਖਣ ਨੂੰ ਉਹਦੇ ਆਪਣੀ ਮਰਜ਼ੀ ਆ ਨਾ ਆਪਾਂ ਕੀ ਵੇਖਣਾ ਵਾ ਨਾਲੇ ਇਹਨਾਂ ਨੇ ਗਾਣੇ ਸੁਣਿਆ ਤੇ ਗਾਣੇ ਗਾਉਣੇ ਹੋਣ ਇਹਨਾਂ ਨੇ ਓਏ ਆ ਤੇ ਜੇ ਮੈਨੂੰ ਕਹਿਣ ਦਿਆ ਹੈ ਵੀ ਸਾਨੂੰ ਕੱਲਿਆਂ ਨੂੰ ਟੀਵੀ ਲੈ ਕੇ ਦੇ ਅਸੀਂ ਨਹੀਂ ਜਾਇਆ ਕਰਨਾ ਸ਼ਰੀਕਾਂ ਨਾਲ ਟੀਵੀ ਵੇਖਣ ਤੇ ਕੋਈ ਨਹੀਂ ਟੀਵੀ ਲੈਣ ਚ ਹਰਜ ਵੀ ਕੀ ਆ ਉਹ ਸ਼ਹਿਰਾਂ 'ਚ ਤੇ ਲੋਕਾਂ ਨੇ ਕੱਲੇ-ਕੱਲੇ ਕਮਰੇ 'ਚ ਟੀਵੀ ਲਵਾਇਆ ਵਾ ਉਹ ਸਾਇੰਸ ਹੁਣ ਬੜੀ ਤਰੱਕੀ ਕਰ ਗਈ ਆ ਓਏ ਸਾਇੰਸ ਤਰੱਕੀ ਨਹੀਂ ਕਰ ਗਈ ਸਾਡੀ ਬਰਬਾਦੀ ਪੱਕੀ ਕਰ ਗਈ ਆ ਉਹ ਪਹਿਲਾਂ ਲੋਕ ਸੱਥਾਂ 'ਚ ਬੈਂਦੇ ਹੁੰਦੇ ਓਏ ਇਹਨਾਂ ਨੇ ਠਾਕੇ ਟੀਵੀਆਂ ਗਾੜੀ ਬਾਹ ਤੇ ਓਏ ਹੁਣ ਜੇ ਕੱਲੇ ਕੱਲੇ ਕਮਰੇ 'ਚ ਟੀਵੀ ਲਾਤਾ ਤੇ ਲੋਕ ਕਿੱਥੇ ਇਕੱਠੇ ਹੋਣਗੇ ਸਹੀ ਗੱਲ ਹੀ ਪਾਪਾ ਆਇ ਥੋੜਾ ਜਾ ਇਹ ਬੜਾ ਟੀਵੀ ਦਾ ਮਾਂ ਜਾ ਕਰਦਾ ਜਦੋਂ ਇਹਨਾਂ ਦੇ ਘਰ ਨਾਲ ਨਾ ਕੋਈ ਆਇਆ ਫਿਰ ਇਹ ਵੀ ਤਰਸਣਗੇ ਓਏ ਜੇ ਦੌਰ ਉਹ ਨਹੀਂ ਨਾ ਰਹਿ ਤੇ ਰਹਿਣੇ ਇਹ ਵੀ ਨਹੀਂ ਆ ਉਹ ਕੀਮਤਾ ਆਉਣ ਵਾਲੇ ਟਾਈਮ 'ਚ ਸਾਇੰਸ ਨੇ ਲੋਕਾਂ ਦੇ ਮੱਥੇ 'ਚ ਟੀਵੀ ਨਹੀਂ ਲਾ ਦੇਣਾ ਪੁੱਤ ਆਇਆ ਏ ਹਿਸਾਬ ਨਾਲ ਦੇ ਸਾਇੰਸ ਮਨੁੱਖੀ ਇੱਕ ਤਾਲੀ ਖਤਰਾ ਹੀ ਆ ਓਏ ਆ ਟੀਵੀ ਵਾਲੇ ਦੌਰ ਚੇਤੇ ਕਰ ਕਰਕੇ ਨਾ ਲੋਕਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਹੀ ਤਾਇਆ ਵੀ ਖਬਰਦਾਰੀ ਜੇ ਤੂੰ ਇਹਨਾਂ ਟੀਵੀ ਲਾ ਕੇ ਦਿੱਤਾ ਕਿਉਂ ਉਹ ਟੁੰਡਿਆ ਆ ਟੀਵੀ ਕੀ ਦਾ ਵਾ ਇਹ ਵੀ ਤੇ ਤੁਹਾਡਾ ਹੀ ਆ ਹਾਂ ਤੁਹਾਡਾ ਹੀ ਆ ਉਹ ਜਿੰਨਾ ਮਰਾਂ ਇਕੱਠਿਆਂ ਟੀਵੀ ਵੇਖਣ ਦਾ ਆਉਂਦਾ ਉਹਨਾਂ ਕੱਲਿਆਂ ਕੱਲਿਆਂ ਕਿੱਥੇ ਫਿਰ ਬਾਜ ਵਿਧਾਉਂਦਾ ਹੋਗੇ ਕੋਈ ਨਹੀਂ ਭਾਵੇਂ ਸਕੀਪਰ ਪਾੜਦੇ ਹੋ ਓਏ ਇਹਨੂੰ ਇੰਨੀਆਂ ਉਹਨਾਂ ਖੁੱਲਾਂ ਦੇ ਛਦਾਈ ਹੈਗਾ ਇਹ ਸੱਚੀ ਪਾੜ ਦੂਗਾ ਹੀ ਤੂੰ ਹਾਏ ਸਾਡਾ ਫੌਜੀ ਓਏ ਆਓ ਮੇਰੇ ਵੀਰ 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 ਸਾਡੇ ਲਈ ਚੀਜੀਲਾ ਕੇ ਆਵਾ ਉਹ ਕੋਈ ਨਹੀਂ ਦੇਨੇ ਆ ਚੀਜੀ ਵੀ ਇਧਰ ਹੋ ਕੇ ਪਹਿਲਾਂ ਏ ਬੀ ਸੀ ਸਣਾਓ ਹੂੰ ਸਿੱਧਾ ਕਹਾਂ ਦਫਾ ਹੋ ਜਾ ਬਹਨੇ ਜੇ ਲਾਉਣ ਦੀ ਕੀ ਲੋੜ ਆ ਉਹ ਸੈਣੀ ਪੁੱਤ ਉਹ ਜਾ ਫੌਜੀ ਲਈ ਚਾਹ ਦੇ ਫੜ ਕੇ ਲਿਆਓ ਤੇ ਤਾਇਆ ਭੁੰਡੇ ਹਣਾ ਨੂੰ ਕਲਾਰੇ ਸਾਡੇ ਤੇ ਕੀ ਆਰਡਰ ਜੇ ਮਾਰੀ ਜਾਣਾ ਉਹ ਸੈਣੀ ਤਾਇਆ ਹੋਣੀ ਕਿਤੇ ਬਗਾਨੇ ਆ ਨਾਲੇ ਭੁੰਡੇ ਹਣੇ ਵੀ ਆਪਣੇ ਭਰਾ ਹੀ ਆ ਜੇ ਆਪਾਂ ਸ਼੍ਰੀ ਕੇ ਬਾਣੀ ਨਾਲ ਨਾ ਛੱਡੀ ਤੇ ਆਉਣ ਵਾਲੇ ਸਮੇਂ ਘਾਟੇ ਖਾਵਾਂਗੇ ਓਏ ਇਕਤਾ ਜੀ ਬਾਲਿਆ ਉਹ ਇਕੱਠੇ ਰੋ ਰਲ ਮਿਲ ਕੇ ਜਾ ਜਾ ਕੇ ਚਾਹ ਲੈ ਗਿਆ ਭੱਜ ਕੇ ਦਾ ਜਾ ਪੁੱਲੂ ਤੂੰ ਜਾ ਚੱਲ ਜਾ ਲੈ ਆਓ ਚਾ ਉਹ ਫੌਜੀਆ ਤੂੰ ਠਾੜੀ ਖੋਲ ਦੇ ਕੇ ਤੇਰੀ ਬਾਤੀ ਡੇਕ ਪਿੰਦੀ ਆ ਨਹੀਂ ਨਹੀਂ ਪਾਪਾ ਮੈਨੂੰ ਲੱਗਦਾ ਠੋਡੀ ਚੋਂਦੀ ਆ ਫੌਜੀਆ ਤੂੰ ਦਾ ਬਿੰਡਾ ਵੜਾ ਗੱਲ ਚ ਪਾਇਆ ਤੂੰ ਫੌਜੀਆ ਦਾ ਕੈਰੈਕਟਰ ਹੀ ਬੜਾ ਭੱਜਦਾ ਵਾ ਵੀ ਤੇਰਾ ਬਿੰਡਾ ਤਾਂ ਮੈਂ ਲਾਇਆ ਹਿਸਾਬ ਤੁਹਾਡੇ ਕੋਲ ਵੀ ਡਿਸਪਲਿਨ ਨਹੀਂ ਹੈਗਾ ਤੇ ਕੋਈ ਨਹੀਂ ਹੁਣੇ ਮਗਾ ਲੈਨੇ ਜਾ ਭੁੰਡਿਆ ਫੜ ਕੇ ਲੈ ਆਡੇ ਇਸ ਪ੍ਰੋਸੈਸ ਉਹ ਰਹਿਣ ਦੇ ਓਏ ਨੌਨਸੈਂਸ ਜਣਾ ਹੋਣ ਤੇ ਓਏ ਆ ਕੀ ਆ ਓਏ ਅੰਗਰੇਜ਼ੀ ਦੀ ਗਾਲ ਹੁੰਦੀ ਆ ਓਏ ਆ ਕਿਹੜੀ ਗਾਲ ਆ ਗਾਲ ਤੇ ਪੰਜਾਬੀ ਚਾ ਕੱਢਣ ਵਾਲੇ ਦਾ ਮੂੰਹ ਪਰਦਾ ਖਾਣ ਵਾਲੇ ਦਾ ਢਿੱਡ ਓ ਫੌਜੀ ਆ ਅੰਗਰੇਜ਼ੀ ਵਾਲੀਆਂ ਗਾਲਾਂ ਫੌਜ ਹੀ ਕੱਢਿਆ ਕਰ ਓ ਸਾਡਾ ਤਾਂ ਜੀਣਾ ਮਰਨਾ ਪੰਜਾਬੀ ਨਾਲ ਹੀ ਆ ਓ ਲੈ ਓ ਚਾਹ ਵੀ ਆ ਗਈ ਓ ਚਾਹ ਆ ਗਈ ਆ ਫੜੋ ਵੀ ਫੜੋ ਲੈ ਪਹਿਲੇ ਲੈ ਓ ਬਾਕੀ ਫੌਜੀਆ ਗੁੱਸਾ ਨਾ ਕਰੀ ਓ ਤੇਰਾ ਦਿਲ ਪਰਚਾਵਾ ਕਰਦੇ ਹਾਂ ਇੰਨੇ ਚਿਰ ਬਾਅਦ ਤੇ ਆਇਆ ਵਾ ਤੂੰ ਮੱਲ ਲਮਾਉਂਦੇ ਇਹ ਮੁੰਡੇ ਤੇਰਾ ਕੋਈ ਨਹੀਂ ਕੋਈ ਨਹੀਂ ਤਾਇਆ ਹਾਂ ਪਾਪਾ ਓਏ ਉਧਰ ਪਤਾ ਨਹੀਂ ਕੀ ਕਰਤਾ ਏ ਟੀਵੀ ਨੂੰ ਓਏ ਭੁੰਡਿਆ ਕੀ ਕਰਤਾ ਏ ਟੀਵੀ ਨੂੰ ਇਹਨਾਂ ਨੂੰ ਦੰਦਲਾ ਹੀ ਪਵਾਤੀਆਂ ਹੀ ਕੋਈ ਨਹੀਂ ਪਾਪਾ ਮੈਂ ਕਿਹਾ ਸਵੇਰ ਦੇ ਖਪੰਡੇ ਆ ਚਾਹ ਹੀ ਪਿਆ ਦੀਏ ਓਏ ਇਹਨਾਂ ਨੂੰ ਚਾਹ ਪੀਉਣ ਹੈ ਵਾਡੀ ਕਰਦੇ ਆਏ ਹੀ ਤੂੰਡਿਆ ਕੀ ਕਰਤਾ ਸਾਡੇ ਟੀਵੀ ਨੂੰ ਉਹ ਤਾਂ ਚੀਕਾਂ ਘੜਾਤੀਆਂ ਓ ਕੋਈ ਨਹੀਂ ਕੋਈ ਨਹੀਂ ਹੋ ਜਾਣਾ ਠੀਕ ਚਾਹ ਤਤੀ ਨਾ ਮੈਨੂੰ ਲੱਗਦਾ ਵਾਦਾ ਘਾਟਾ ਹੋ ਗਿਆ ਤਾਇਆ ਮੈਨੂੰ ਸੌਹ ਹੀ ਤੇਰੀ ਜੇ ਮੈਨੂੰ ਛੱਡਿਆ ਤੇ ਓਏ ਮੈਨੂੰ ਵੀ ਸੌਹ ਆ ਮੈਂ ਤੈਨੂੰ ਨਹੀਂ ਛੱੜਨਾ ਜੇ ਤੂੰ ਇਹਨੂੰ ਛੱਡਿਆ ਦੇ ਪਪਾ ਕੀ ਇਹਦਾ ਮਤਲਬ ਭਲਾਈ ਦਾ ਕੋਈ ਜਮਾਨਾ ਨਹੀਂ ਓ ਖਲੋਇਆ ਯਾਰ ਅਗ ਤੇਰਾ ਸ਼ਦਾ ਦੇ